ਕੰਮ ਸਿਰਫ ਟਰੱਕਿੰਗ ਨਹੀਂ ਹੈਗਾ, ਕੰਮ ਹੋਰ ਵੀ ਬਹੁਤ ਹੈਗੇ ਆ। ਟਰੱਕਿੰਗ ਜਿਹੜਾ ਹੈਗਾ ਉਹ ਥੋੜਾ ਜਿਹਾ ਹੁਣ ਡੇਂਜਰਸ ਬਣ ਗਿਆ ਹੈਗਾ, ਕਿਉਂਕਿ you have to cross the state lines. ਤੁਸੀਂ ਕਿੰਨੀਆਂ ਸਟੇਟ ਲਾਈਨਸ ਕ੍ਰਾਸ ਕਰਨੀਆਂ ਹੈਗੀਆਂ, ਹਰ ਇੱਕ ਸਟੇਟ ਦਾ ਡਿਫਰੈਂਟ ਰੂਲ ਹੈਗਾ, ਡਿਫਰੈਂਟ ਰੈਗੂਲੇਸ਼ਨ ਹੈਗਾ। ਮੈਂ ਕੱਲ ਹੀ ਇੱਕ ਟਿਕਟੋਕਰ ਆਪਣੇ ਆਪ ਨੂੰ ਕਹਿ ਰਿਹਾ, ਬੜਾ ਸੁਣਿਆ ਉਹਦਾ, ਤੇ ਬੜੇ ਤਸੱਲੀ ਦੇ ਨਾਲ ਕਹਿ ਰਿਹਾ ਵੀ ਤੁਸੀਂ ਏਦਾਂ ਕਰੋ, ਦਿਨੇ Truck ਨਾ ਚਲਾਇਆ ਕਰੋ, ਰਾਤ ਨੂੰ ਚਲਾਇਆ ਕਰੋ, ਸਕੇਲਾਂ ਬੰਦ ਹੁੰਦੀਆਂ ਉਦੋਂ ਲੰਘ ਗਏ, ਉਰੇ ਪਰੇ ਦੀ ਲੰਘ ਗਏ, ਕੋਈ ਵੀ ਤਰੀਕਾ ਕਰ ਲਓ। ਮੈਂ ਇਹ ਕਹਿੰਦਾ ਵੀ ਨਹੀਂ, ਇਹ ਬਿਲਕੁਲ ਸਰਾਸਰ ਗਲਤ ਹੈਗੀ ਗੱਲ। ਤੁਸੀਂ ਇਨਕਰੇਜ ਕਰ ਰਹੇ ਆ ਕਿ ਇੱਕ ਗਲਤੀ ਨੂੰ ਲੁਕਾਉਣ ਲਈ ਹੋਰ ਗਲਤੀਆਂ ਕਰ ਲਓ, ਠੀਕ ਹੈ ਨਾ? ਜੇ ਉਹਨੇ ਨਹੀਂ ਵੀ ਫੜੇ ਜਾਣਾ, ਉਹਨੂੰ ਕਿਸੇ ਨੇ ਨਹੀਂ ਵੀ ਰੋਕਣਾ ਸਕੇਲ ਦੇ ਉੱਤੇ, ਤੇ ਉਹ ਤਾਂ ਵੀ ਮਤਲਬ ਫਸੇ ਬੰਦਾ, ਹਨਾ? ਫਿਰ ਉੱਤੇ ਉਹ ਕਹਿ ਰਿਹਾ ਹੈਗਾ ਕਿ ਉਹ ਕੋਈ ਚੱਕਰ ਨਹੀਂ ਹੈਗਾ, ਅਰਕਨਸਾਸ ਦੇ ਵਿੱਚ ਕੋਈ ਚੱਕਰ ਨਹੀਂ ਹੈਗਾ, ਤੁਸੀਂ ਮੈਨੂੰ ਪਤਾ ਲੱਗਾ ਕਿਸੇ ਨੇ ਉੱਥੇ ਕੁਝ ਨਹੀਂ ਕਿਹਾ ਹੈਗਾ, ਇਹ ਆ ਉਹ, ਮਤਲਬ ਯਾਰ ਕਮ ਔਨ, ਜਿਹੜੀ English ਦੀ ਰਿਕੁਆਇਰਮੈਂਟ ਹੈਗੀ ਆ, ਇਹ ਤੁਹਾਨੂੰ ਪਤਾ ਹੈਗਾ ਕਿ ਇਹ ਲਾਇਸੈਂਸ ਦੀ ਫਰਸਟ ਰਿਕੁਆਇਰਮੈਂਟ ਹੈਗੀ ਆ ਕਿ ਤੁਹਾਨੂੰ English ਪੜ੍ਹਨੀ ਲਿਖਣੀ ਆਉਣੀ ਚਾਹੀਦੀ ਆ, ਸਮਝ ਆਉਣੀ ਚਾਹੀਦੀ ਆ, ਤੁਹਾਨੂੰ ਸਮਝਾਉਣਾ ਆਉਣਾ ਚਾਹੀਦਾ ਆਪਣੇ ਜਿਹੜਾ ਲਾ ਐਨਫੋਰਸਮੈਂਟ ਏਜੰਟ ਆ ਉਹਨੂੰ ਆਪਣੀ ਗੱਲ ਸਮਝਾਉਣੀ ਆਉਣੀ ਚਾਹੀਦੀ ਹੈ। ਜੇ ਤੁਹਾਨੂੰ ਕੋਈ ਕੁਐਸਚਨ ਪੁੱਛਦਾ ਤੁਹਾਨੂੰ ਆਨਸਰ ਦੇਣਾ ਆਉਣਾ ਚਾਹੀਦਾ। ਕੱਲਾ ਲਾ ਐਨਫੋਰਸਮੈਂਟ ਨਹੀਂ, ਜਦੋਂ ਤੁਸੀਂ ਡੌਕ ਤੇ ਜਾਂਦੇ ਆ, ਤੁਸੀਂ ਉੱਥੇ ਗੱਲ ਕਰਦੇ ਆ ਬੰਦਿਆਂ ਨਾਲ ਜਾ ਕੇ, ਤੁਸੀਂ ਆਪਣਾ ਲੋਡ ਚੱਕਣਾ, ਲੋਡ ਲਾਉਣਾ, ਉਹਦੀ ਸਿਚੁਏਸ਼ਨ ਆ ਦੇਖ, ਮਤਲਬ ਇੱਕ ਇੱਕ ਚੀਜ਼ ਪਿੱਛੇ ਤੁਹਾਨੂੰ English ਦੀ ਲੋੜ ਹੈਗੀ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਆ ਜਿਹੜੇ ਇੱਥੇ ਕਈ ਬਣੇ ਫਿਰਦੇ ਆ ਉੱਥੇ ਇੰਸਟਾਗ੍ਰਾਮ ਦੇ ਉੱਤੇ, ਜਿਹੜੇ ਕਹਿੰਦੇ English ਦੀ ਲੋੜ ਨਹੀਂ ਹੈਗੀ ਤੁਹਾਨੂੰ ਇਹ ਕੰਮ ਕਰਨ ਦੀ, ਤੁਹਾਨੂੰ ਡਿਸਪੈਚਿੰਗ ਲਈ English ਦੀ ਲੋੜ ਨਹੀਂ ਹੈਗੀ, ਤੁਹਾਨੂੰ ਟਰੱਕਿੰਗ ਲਈ English ਦੀ ਲੋੜ ਨਹੀਂ। ਕਮ ਔਨ ਮੈਨ, ਕਿਉਂ ਤੁਸੀਂ ਭਰਮਾਉਂਦੇ ਆ ਲੋਕਾਂ ਨੂੰ, ਕਿਉਂ ਗਲਤ ਇਨਫੋਰਮੇਸ਼ਨ ਦਿੰਦੇ ਆ? English ਦੀ ਫਸਟ ਲੋੜ ਹੈਗੀ ਇਸ ਕੰਮ ਦੇ ਵਿੱਚ। ਜੇ ਤੁਹਾਨੂੰ English ਨਹੀਂ ਆਉਂਦੀ, ਭਰਾ ਮੇਰੇ ਹੋਰ ਕੋਈ ਕੰਮ ਕਰ ਲਓ ਯਾਰ, ਇੰਨੇ ਕੰਮ ਇਸ ਕੰਟਰੀ 'ਚ ਹੈਗੇ ਆ, ਹੋਰ ਕੰਮ ਕਰ ਲਓ। ਕੋਈ ਜ਼ਰੂਰੀ ਥੋੜੀ ਆ ਵੀ ਟਰੱਕਿੰਗ ਹੀ ਕਰਨੀ ਹੈ। Trucking is becoming very dangerous right now for ਜਿਹੜੇ ਆਪਣੇ ਬੰਦੇ ਇਸ ਵੇਲੇ ਵਰਕ ਪਰਮਿਟ ਤੇ ਆ ਜਾਂ ਉਸ ਤਰ੍ਹਾਂ ਆਏ ਹੈਗੇ ਆ, ਉਹਨਾਂ ਦੇ ਲਈ it's becoming very dangerous because ਤੁਹਾਨੂੰ ਬਹੁਤ ਸਟੇਟ ਲਾਈਨ ਕ੍ਰਾਸ ਕਰਨੀਆਂ ਪੈਂਦੀਆਂ। ਸੋ ਹੋਰ ਕੰਮ ਬੜੇ ਹੈਗੇ ਆ, ਸਟੋਰਸ ਤੇ ਹੈਗੇ ਆ, ਖੇਤੀਬਾੜੀ ਦਾ। ਆਪਾਂ ਇੰਡੀਆ 'ਚ ਆਪਾਂ ਕਿੰਨਾ ਰੌਲਾ ਪਾਉਂਦੇ ਆ, ਆਪਾਂ ਸਾਰੇ ਖੇਤੀਬਾੜੀ ਵਾਲੇ ਆ, ਆਪਾਂ ਕਿਸਾਨੀ ਨਾਲ ਜੋੜ ਮੇਲਾ ਰੱਖਦੇ। ਕੋਈ ਖੇਤੀ ਵਾਲਾ ਇੰਨਾ ਕੰਮ ਹੈਗਾ, ਕੁਝ ਹੋਰ ਕੰਮ ਕਰ ਸਕਦੇ ਆ ਆਪਾਂ। ਬਾਹਰਲੇ ਕੰਟਰੀਆਂ ਦੇਖੋ, ਇਟਲੀ 'ਚ ਦੇਖੋ ਕਿੰਨੇ ਲੋਕੀ ਆ ਜਿਹੜੇ ਉੱਥੇ ਡੇਅਰੀਆਂ 'ਚ ਕੰਮ ਕਰਦੇ ਹੈਗੇ, ਸਾਰੇ ਥਾਂ ਕੰਮ ਕਰਦੇ ਹੈਗੇ। ਮਤਲਬ ਮੇਰਾ ਇਹ ਨਹੀਂ ਹੈਗਾ ਕਹਿਣ ਦਾ ਮਤਲਬ ਵੀ ਤੁਸੀਂ ਇਦਾਂ ਦੇ ਇਹ ਕੋਈ ਕੰਮ ਮਾੜੇ ਨਹੀਂ ਹੈਗੇ, ਸਿਰਫ ਇਹ ਹੈ ਕਿ ਆਪਾਂ ਇੱਕ ਭੱਜ ਪਈ ਆ ਵੀ ਆਪਾਂ ਟਰੱਕਿੰਗ 'ਚ ਹੀ ਸਾਰੇ ਜਿਹੜੇ ਆ ਜਾਓ। ਟਰੱਕਿੰਗ ਵਧੀਆ ਹੈਗੀ ਆ ਜੇ ਤੈਨੂੰ ਟਰੱਕਿੰਗ ਨੂੰ ਵਧੀਆ ਤਰੀਕੇ ਨਾਲ ਕਰਨਾ ਤੁਸੀਂ।
ਜੀ।
ਸੋ ਬਿਲਕੁਲ ਰਮਨ ਜੀ, ਹੁਣ ਦੇਖੋ ਆਪਣੇ Punjabi ਸਾਰੀ ਦੁਨੀਆ 'ਚ ਵੱਖ-ਵੱਖ ਮੁਲਕਾਂ ਜਾਂਦੇ, ਜਰਮਨ ਜਾਂਦੇ, ਸਪੈਨਿਸ਼ ਕੰਟਰੀਆਂ ਜਾਂਦੇ, ਉਹ ਸਿੱਖਦੇ ਆ। English ਇੰਨੀ ਹਾਰਡ ਨਹੀਂ ਕੋਈ। 2-4 ਮਹੀਨੇ ਫੇਸਬੁੱਕ, YouTube ਬੰਦ ਕਰ ਲਓ, ਸਿਰਫ ਉਹਦੇ ਤੇ English ਸੁਣੋ, ਬੋਲੋ ਤੇ ਬਾਹਲਾ ਔਖਾ ਨਹੀਂ ਹੈ ਇੰਨਾ, ਉਨੀ ਕੁ ਗੁਜ਼ਾਰੇ ਜੋਗੀ ਚਾਹੀਦੀ ਹੈ, ਉੱਥੇ ਕਿਹੜਾ ਉਹਨੀ ਪ੍ਰੋਫੈਸਰ ਲਾਣਾ। ਪਰ ਇਹ ਆ ਵੀ
ਭਾਜੀ, ਸਟੋਰ ਤੇ ਕੰਮ ਕਰਨ ਵਾਲਾ ਸਪੈਨਿਸ਼ ਹੈ, ਧੜਾ ਧੜ ਬੋਲਦੇ ਮੁੰਡੇ।
ਬਿਲਕੁਲ ਬਿਲਕੁਲ ਜੀ,
ਹਾਂ, ਨਹੀਂ, ਆਪਣੇ ਇੱਥੇ ਇੱਕ ਮੁੰਡਾ ਹੈਗਾ, ਆਪਣਾ ਮੁੰਡਾ ਹੈਗਾ ਮੋਡੈਸਟੋ ਦਾ, ਮੈਂ ਉਹਦੀ ਵੀਡੀਓ ਦੇਖਦਾ ਸੀ, ਉਹ ਤਾਂ ਸਪੈਨਿਸ਼ ਗਾਣੇ ਵੀ ਪੂਰੇ ਗਾਉਂਦਾ ਆ, ਉਹਨੂੰ ਲੋਕ ਸੱਦਦੇ ਆ, ਉਹਦੇ ਤਾਂ ਅਖਾੜੇ ਲੱਗਦੇ ਆ।
ਤੇ English 'ਚ ਕੀ ਪ੍ਰੋਬਲਮ ਹੈ?
ਸੋ ਇਹ ਇਦਾਂ ਦੀਆਂ ਚੀਜ਼ਾਂ ਹੈਗੀਆਂ ਆ।
ਜੀ ਹਾਂ।
ਸੋ ਨਹੀਂ ਚਲੋ, ਦੇਖੋ ਹੁਣ ਤੁਹਾਡਾ ਬਿੱਲ ਆਫ ਲੇਡਿੰਗ ਉਹ ਵੀ English 'ਚ ਆ, ਹੋਰ ਜਿਹੜਾ ਪੇਪਰ ਵਰਕ ਆ ਉਹ ਸਾਰਾ English 'ਚ ਆ। ਇਨਫ ਇੰਨੀ ਕੁ ਤਾਂ ਜਿਹੜੀ ਜਿੱਦਾਂ ਕਹਿੰਦੇ ਆ ਵੀ ਗੁਜ਼ਾਰੇ ਜੋਗੀ ਤਾਂ ਆਪਾਂ ਨੂੰ ਜ਼ਰੂਰ ਜਿਹੜੀ ਉਹ ਹੋਣੀ ਚਾਹੀਦੀ ਆ ਆਪਣੀ।
ਇਹ ਬਿਲਕੁਲ ਰਾਜਕਿਰਨ, ਮੈਂ 100% 110% ਕਹਿੰਦਾ, ਜੇ ਤੁਹਾਨੂੰ ਕੋਈ ਬੰਦਾ ਇਹ ਗੱਲ ਕਹਿ ਰਿਹਾ ਹੈਗਾ ਕਿ ਇਸ ਕੰਮ ਦੇ ਲਈ English ਦੀ ਲੋੜ ਨਹੀਂ ਹੈਗੀ ਜਾਂ ਟਰੱਕਿੰਗ ਦੇ ਡਰਾਈਵਿੰਗ ਦੇ ਲਈ ਜਾਂ ਡਿਸਪੈਚਿੰਗ ਦੇ ਲਈ English ਦੀ ਲੋੜ ਨਹੀਂ ਹੈਗੀ, ਤੇ ਇਹ ਸਮਝ ਲਓ ਵੀ ਤੁਹਾਡੀ ਜੇਬ ਚੋਂ ਪੈਸੇ ਕੱਢ ਕੇ ਆਪਣੀ ਜੇਬ 'ਚ ਪਾਉਣ ਦੇ ਚੱਕਰ 'ਚ।
ਇਹ ਜਰਾ ਦੇਖ ਕੇ ਚਲੋ। ਬਾਕੀ ਸਰੋਤੇ, ਜੇ ਤੁਹਾਡਾ ਕੋਈ ਸਵਾਲ ਆ, ਕੋਈ ਵਿਚਾਰ ਆ ਟਰੱਕਿੰਗ ਨੂੰ ਲੈ ਕੇ ਤੁਸੀਂ ਗੱਲ ਕਰਨਾ ਚਾਹੁੰਦੇ ਆ, ਇਮੀਗ੍ਰੇਸ਼ਨ ਦੇ ਜੇ ਕਿਸੇ ਚੈੱਕ ਪੁਆਇੰਟ ਦੇ ਉੱਤੇ ਤੁਸੀਂ ਲੰਘੇ ਆ, ਕੀ ਸਵਾਲ ਪੁੱਛੇ, ਕੀ ਉਹਨਾਂ ਨੇ ਆਖਿਆ, ਕਿਵੇਂ ਜਿਹੜਾ ਉਹ ਚੱਲ ਰਿਹਾ, ਤਾਂ ਉਹ ਤੁਸੀਂ ਜ਼ਰੂਰ ਕੰਟੈਕਟ ਕਰਕੇ ਜਿਹੜਾ ਦੱਸੋ। ਨੰਬਰ ਹੈ 408 272 5200, 4082725200 ਦੇ ਉੱਤੇ। ਬਾਕੀ ਬਹੁਤ ਸਾਰੀਆਂ ਕਾਉਂਟੀਜ਼, ਲਾਇਬ੍ਰੇਰੀਜ਼, ਬਹੁਤ ਸਾਰੇ ਜਿਹੜੇ ਅਡਲਟ ਸਕੂਲਸ ਨੇ, ਉਹਨਾਂ ਵਿੱਚ English ਦੀ ਜਿਹੜੀ ਸਿੱਖਿਆ ਹੈ ਉਹ ਦਿੱਤੀ ਜਾਂਦੀ ਆ, ਉਹ ਸਿੱਖੋ। ਹਾਂ, ਜਿੱਦਣ ਇਹ Punjabi ਚ ਆਉਣ ਲੱਗ ਗਏ ਆਪਣੇ ਕੋਲ ਜਿਹੜੇ ਪੇਪਰ ਵਰਕ, ਤਾਂ ਫਿਰ ਉਦਣ ਕਹਿ ਦਾਂਗੇ ਆਪਾਂ ਵੀ ਭਾਈ ਆਪਾਂ ਨੂੰ ਲੋੜ ਨਹੀਂ ਆ, ਵੀ ਉਦਣ ਸਰ ਜਾਂਦਾ ਆ। ਪਰ ਹਾਲ ਦੀ ਘੜੀ ਪੇਪਰ ਵਰਕ ਸਾਰਾ ਹੀ English ਦੇ ਵਿੱਚ ਆ, ਸੋ ਆਪਾਂ ਨੂੰ ਉਹ ਕਰਨਾ ਹੀ ਪੈਣਾ, ਜਾਂ ਕੋਈ ਗੱਲ
ਨਹੀਂ, ਨਾਲੇ ਹੁਣ ਤਾਂ
ਰਾਜਕਿਰਨ ਇੱਥੇ
ਕਰਨ ਵਾਲਾ ਵੀ ਅੰਗਰੇਜ਼ੀ ਵਾਲਾ ਤਾਂ ਫਿਰ ਜੀ।
ਮੈਂਟੀਕਾ ਅਡਲਟ ਸਕੂਲ 'ਚ ਅਸੀਂ ਪਤਾ ਕੀਤਾ, ਉੱਥੇ 4 ਦਿਨ ਦੀ ਕਲਾਸ ਆ। ਜੇ ਤੁਸੀਂ ਉਹ 4 ਦਿਨ ਦੀ ਆਪਣੀ English ਦੀ ਕਲਾਸ ਲਾਉਣੇ ਆ, ਤੁਹਾਨੂੰ ਫਰਾਈਡੇ ਨੂੰ ਕੰਪਿਊਟਰ ਦੀ ਕਲਾਸ ਫ੍ਰੀ ਦਿੰਦੇ ਆ ਨਾਲ। ਉਹ ਜਿਹੜੀ 4 ਦਿਨ ਦੀ English ਦੀ ਕਲਾਸ, ਉਹ ਵੀ ਫ੍ਰੀ ਆ। ਮਤਲਬ ਕਹਿਣ ਦਾ ਭਾਵ ਇਹ ਆ ਕਿ there is resources available, ਸਭ ਕੁਝ ਅਵੇਲੇਬਲ ਹੈਗਾ, ਸਭ ਕੁਝ ਇੱਥੇ ਹੈਗਾ।
ਇਹ ਤਾਂ ਦੇਖੋ ਬੜੀ ਵਧੀਆ ਚੀਜ਼ ਚਲੋ ਤੁਸੀਂ ਇਹ ਦੱਸੀ, ਆਪਾਂ ਚਲੋ ਇੱਥੇ ਗੱਲ ਕਰ ਰਹੇ ਹਾਂ।
ਪਰ
ਬਹੁਤ ਸਾਰੇ ਆਪਣੇ ਜਿਹੜੇ ਬਜ਼ੁਰਗ ਵੀ ਆ ਨਾ, ਚਲੋ ਜਿਹੜੇ ਟਰੱਕਿੰਗ 'ਚ ਨਹੀਂ ਵੀ ਹੈਗੇ, ਜਿਹੜੇ ਇੱਥੇ ਆ ਵਸਦੇ ਆ, ਰਹਿੰਦੇ ਆ, ਕਈ ਵਾਰੀ ਕੋਈ ਐਮਰਜੈਂਸੀ ਅਜਿਹੀ ਪੈ ਜਾਂਦੀ ਆ ਜਦੋਂ ਤੁਸੀਂ 911 ਵੀ ਕਾਲ ਕਰਨੀ ਆ, ਹਰ ਟਾਈਮ ਉੱਥੇ Punjabi ਬੋਲਣ ਵਾਲਾ ਬੰਦਾ ਨਹੀਂ ਹੋਣਾ ਜਾਂ ਉੱਥੇ ਬੋਲਣ ਵਾਲੀ ਨਹੀਂ ਹੋਣੀ, ਟਰਾਂਸਲੇਟਰ ਨੂੰ ਲਿਆਉਂਦਿਆਂ ਕਰਦਿਆਂ ਟਾਈਮ ਜਿਹੜਾ ਉਹ ਲੱਗ ਜਾਂਦਾ ਆ। ਸੋ ਜੇ ਆਪਾਂ ਇਨਫ English ਇੰਨੀ ਕੁ ਜਿਹੜੀ ਉਹ ਜਾਣਦੇ ਹੋਏ ਵੀ ਆਪਣੀ ਐਮਰਜੈਂਸੀ ਦੱਸਣ ਜੋਗੇ ਹੋਈਏ, ਕਿੱਥੇ ਤੁਸੀਂ ਆ, ਕੋਈ ਗਵਾਚ ਗਏ ਆ, ਕੁਛ ਕਿਸੇ ਨੂੰ ਲੱਭਣਾ ਆ ਜਾਂ ਕੋਈ ਗੱਲ ਕਰਨੀ ਆ, ਕੁਛ ਗਲਤ ਚੀਜ਼ ਹੁੰਦੀ ਦੇਖ ਕੇ ਉਹ ਤੁਸੀਂ ਰਿਪੋਰਟ ਕਰਨੀ ਆ, ਆਪਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਉਹ ਧਿਆਨ ਜਿਹੜਾ ਹੋਣਾ ਚਾਹੀਦਾ ਆ। ਉਹ ਇੰਨੀ ਕੁ ਜਿਹੜੀ ਨੌਲੇਜ ਜਿਹੜੀ ਹੋਵੇ ਤਾਂ ਆਪਣਾ ਰਹਿਣਾ ਸਹਿਣਾ ਥੋੜਾ ਜਿਹਾ ਸੌਖਾ ਹੋ ਜਾਂਦਾ ਆ। ਹੋਰ ਨਹੀਂ ਜਿਹੜੀ ਕੋਈ ਗੱਲ, ਆਪਾਂ ਜਿੱਦਾਂ ਹਰਜੋਤ ਭਾਈ ਨੇ ਕਿਹਾ ਕਿਹੜਾ ਵੀ ਆਪਾਂ ਇੱਥੇ ਪ੍ਰੋਫੈਸਰ ਲੱਗਣਾ ਹੈ ਜਾਂ ਪ੍ਰੋਫੈਸਰ ਉਹਨਾਂ ਨੇ ਆਪਾਂ ਨੂੰ ਲਾ ਦੇਣਾ, ਵੀ ਗੁਜ਼ਾਰੇ ਜੋਗਾ ਕੰਮ ਜਿਹੜਾ ਉਹ ਉਹਦੇ ਤੇ ਜ਼ਰੂਰ ਫੋਕਸ ਕਰਨਾ ਚਾਹੀਦਾ।
ਤੁਸੀਂ ਦੇਖੋ ਵੀ ਅਮਰੀਕਾ ਦੇ ਵਿੱਚ ਸਪੈਨਿਸ਼ ਮੂਲ ਦੇ ਕਿੰਨੇ ਲੋਕ ਰਹਿੰਦੇ ਆ। ਲਗਭਗ ਮੈਂ ਕਹਿ ਸਕਦਾ ਵੀ ਅਮਰੀਕਾ ਦੇ ਵਿੱਚ ਸੈਕੰਡ ਲੈਂਗੁਏਜ ਜੇ ਦੇਖਿਆ ਜਾਵੇ ਬੋਲੀ ਜਾਂਦੀ ਤਾਂ ਸਪੈਨਿਸ਼ ਆਪਾਂ ਕਹਿ ਸਕਦੇ ਹਾਂ।
100% ਇਹੀ ਗੱਲ।
ਠੀਕ ਹੈ, ਕਿੰਨੀਆਂ ਸਟੇਟਾਂ 'ਚ। ਤੇ ਸਭ ਤੋਂ ਪਹਿਲਾਂ ਆਉਂਦਿਆਂ ਹੀ ਟਰੰਪ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਜਿਹੜਾ ਸਪੈਨਿਸ਼ ਲੈਂਗੁਏਜ ਦੇ ਵਿੱਚ ਈਵਨ ਉਹਨਾਂ ਦਾ ਜਿਹੜਾ ਵੈਬਸਾਈਟ ਸੀ ਉਹ ਚੱਕਤਾ, ਹਨਾ।
ਚੱਕਤਾ ਕੰਮ।
ਸੋ ਕਈ ਔਖੇ ਵੀ ਹੋਏ ਉਹਦੇ ਤੇ ਵੀ ਯਾਰ ਇੰਨੇ ਮਿਲੀਅਨਸ ਆਫ ਲੋਕ ਰਹਿੰਦੇ ਆ ਉਸ ਲੈਂਗੁਏਜ। ਸੋ ਬਿਲਕੁਲ ਉਹ ਬਹੁਤ ਜ਼ਰੂਰੀ ਹੈਗਾ, ਕੋਈ ਇੰਨਾ ਔਖਾ ਵੀ ਨਹੀਂ ਹੈਗਾ।
ਨਹੀਂ, ਅਸੀਂ ਚਾਹੁੰਦੇ ਆ ਵੀ ਬਾਕੀ ਭਾਸ਼ਾਵਾਂ ਦੇ ਵਿੱਚ ਵੀ ਉਹ ਚੀਜ਼ਾਂ ਬੋਲੀਆਂ ਦੇ ਵਿੱਚ ਵੀ ਜਿਹੜੀਆਂ ਹੋਣ, ਪਰ ਜੋ ਰਾਈਟ now ਸਥਿਤੀ ਆ ਉਹਨੂੰ ਦੇਖਦੇ ਹੋਏ ਆਪਾਂ ਨੂੰ ਇਹ ਚੀਜ਼ ਜਿਹੜੀ ਜ਼ਰੂਰ ਦੇਖਣੀ ਚਾਹੀਦੀ ਆ ਵੀ ਭਾਈ ਇਹਦੀ ਲੋੜ ਪੈਣੀ ਆ ਤੇ ਇਹਦੀ ਲੋੜ ਪੈ ਰਹੀ ਆ।
ਵੀ ਜਿਹੜੀ
ਸੋ ਆਪਾਂ ਭਟਕ ਨਾ ਜਾਈਏ ਆਪਣੇ ਜਿਹੜੇ ਉਹ ਟੌਪਿਕ ਤੋਂ, ਅੱਗੇ ਜਿਹੜਾ ਉਹ ਵਾਪਸ ਇਧਰਲੇ ਪਾਸੇ ਜਿਹੜਾ ਉਹ ਆਉਂਦੇ ਆ ਤੇ ਆਪਣੇ ਨਾਲ ਕੁਛ ਜਿਹੜੇ ਸਰੋਤੇ ਉਹ ਵੀ ਜੁੜ ਰਹੇ ਆ।